ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਸਰਵਨ ਕਰਦੇ ਹਾਂ ਕਿਵੇਂ ਇੱਕ ਘੜੀ ਸੰਗਤ ਕੀਤੀ ਹੋਵੀ ਕਿਵੇਂ ਬੰਦੇ ਨੂੰ ਤਾਰ ਦਿੰਦੀ ਹੈ ਪੁਰਾਣੇ ਸਮਿਆਂ ਦੀ ਗੱਲ ਹੈ ਇੱਕ ਸ਼ਾਹੂਕਾਰ ਸੀ ਜੋ ਆਪਣੇ ਪੈਸੇ ਉੱਤੇ ਸੂਦ ਦਰ ਸੂਦ ਲਿਆ ਕਰਦਾ ਸੀ ਉਹਦਾ ਦਿਲ ਪੈਸਿਆਂ ਦੀ ਹੌਲ-ਤੌਲ ਵਿੱਚ ਇੰਨਾ ਡੁੱਬਿਆ ਸੀ ਕਿ ਮਾੜਾ ਚੰਗਾ ਭੁੱਲ ਗਿਆ ਸੀ। ਇੱਕ ਦਿਨ ਉਹ ਇੱਕ ਪਿੰਡ ਦੇ ਗਰੀਬ ਕਿਸਾਨ ਕੋਲ ਆਪਣੀ ਰਕਮ ਵਸੂਲ ਕਰਨ ਗਿਆ। ਕਿਸਾਨ ਨੇ ਹੱਥ ਜੋੜੇ ਬੇਨਤੀਆਂ ਕੀਤੀਆਂ ਕਿ ਥੋੜੀ ਰਹਿਤ ਕਰ ਦਿਓ। ਪਰ ਲਾਲਾ ਜੀ ਦਾ ਦਿਲ ਨਰਮ ਨਾ ਹੋਇਆ। ਉਹਨੇ ਕਿਸਾਨ ਦੇ ਢੱਗੇ ਵਛੇ ਅਤੇ ਮੋਰਾ ਭਰ ਕੇ ਰੱਖਿਆ ਅਨਾਜ ਸਭ ਕੁਝ ਗਿਣ-ਗਿਣ ਕੇ ਲੈ ਲਿਆ ਕਿਸਾਨ ਨੇ ਨਿਰਾਸ਼ ਹੋ ਕੇ ਸਿਰ ਚੁੱਕ ਕੇ ਆਕਾਸ਼ ਵੱਲ ਵੇਖਿਆ ਅਤੇ ਹੌਲੇ ਜਹੀ ਆਖਿਆ ਚੰਗਾ ਲਾਲਾ ਜੀ ਹੁਣ ਆਪ ਹੀ ਆਪਣਾ ਬਿਸਤਰਾ ਚੁੱਕ ਕੇ ਲੈ ਜਾਓ ਸ਼ਾਹੂਕਾਰ ਨੂੰ ਆਪਣਾ ਬਿਸਤਰਾ ਚੁੱਕਣ ਲਈ ਮਜਬੂਰ ਮਜ਼ਦੂਰ ਦੀ ਲੋੜ ਸੀ ਪਰ ਕਿਸੇ ਨੇ ਵੀ ਉਸਦੀ ਮਦਦ ਨਾ ਕੀਤੀ ਉਸ ਵੇਲੇ ਪਿੰਡ ਦੇ ਇੱਕ ਕੋਨੇ ਵਿੱਚ ਇੱਕ ਮਹਾਤਮਾ ਭਜਨ ਕਰਦੇ ਬੈਠੇ ਸਨ ਉਹ ਸਾਰੀ ਗੱਲ ਸਮਝ ਗਏ ਉਹ ਸ਼ਾਂਤ ਚਿਹਰੇ ਵਾਲੇ ਰਹਾਣੀ ਜੋਤ ਨਾਲ ਚਮਕਦੇ ਮਹਾਤਮਾ ਨੇ ਆਖਿਆ ਮੈਂ ਤੁਹਾਡਾ ਬਿਸਤਰਾ ਚੁੱਕ ਕੇ ਲੈ ਜਾਂਦਾ ਹਾਂ ਪਰ ਇੱਕ ਸ਼ਰਤ ਤੇ ਜਾਂ ਤੂੰ ਰਾਹੀ ਮੈਨੂੰ ਪ੍ਰਭੂ ਦੀਆਂ ਗੱਲਾਂ ਸੁਣਾਏ ਜਾਂ ਮੈਂ ਸੁਣਾਵਾਂ ਤੇ ਤੂੰ ਸੁਣੇ ਸ਼ਾਹੂਕਾਰ ਨੇ ਸੋਚਿਆ ਇਹ ਕੀ ਵੱਡੀ ਗੱਲ ਹੋਈ ਐਵੇਂ ਗੱਲਾਂ ਕਰੀ ਜਾਂਦੇ ਹਾਂ ਉਹ ਮਨ ਹੀ ਮਨਸਿਆ ਚੰਗਾ ਜੀ ਤੁਸੀਂ ਕਰਦੇ ਜਾਓ ਮੈਂ ਸੁਣਦਾ ਜਾਵਾਂਗਾ ਮਹਾਤਮਾ ਨੇ ਪ੍ਰਭੂ ਦੀ ਮਹਿਮਾ ਪਿਆਰ ਭਜਨ ਅਤੇ ਵੈਰਾਗ ਦੀਆਂ ਗੱਲਾਂ ਕਰਦਿਆਂ ਉਹਦਾ ਬਿਸਤਰਾ ਚੁੱਕਿਆ ਤੇ ਰਾਹ ਲਈ ਚੱਲ ਪਏ ਇਹ ਰਸਮਈ ਸਫ਼ਰ ਜੋ ਸਿਰਫ 1 ਘੰਟਾ ਸੀ ਉਸ ਸ਼ਾਹੂਕਾਰ ਦੀ ਰੂਹ ਨੂੰ ਹਿਲਾ ਗਿਆ ਜਦ ਉਹਨਾਂ ਦਾ ਪਿੰਡ ਆ ਗਿਆ ਤਾਂ ਮਹਾਤਮਾ ਨੇ ਰੁਕ ਕੇ ਆਖਿਆ ਲਾਲਾ ਜੀ ਮੈਂ ਹੁਣ ਜਾ ਰਿਹਾ ਹਾਂ ਪਰ ਤੈਨੂੰ ਇੱਕ ਗੱਲ ਦੱਸ ਦੇਵਾਂ ਅੱਜ ਤੋਂ 8 ਦਿਨਾਂ ਬਾਅਦ ਤੇਰੀ ਮੌਤ ਆਉਣੀ ਹੈ ਤੇਰੀ ਜ਼ਿੰਦਗੀ ਵਿੱਚ ਕੋਈ ਚੰਗਾ ਕਰਮ ਨਹੀਂ ਕੀਤਾ ਇਹ ਇੱਕ ਘੰਟਾ 사ਸੰਗੀ ਤੇਰਾ ਇਕੱਲਾ ਨੇਕ ਕਰਮ ਹੈ ਜਦ ਜਮਦੂਤ ਆਉਣ ਉਹ ਪੁੱਛਣਗੇ ਕਿ ਇਸ ਦੇ ਫਲ ਪਹਿਲਾਂ ਲੈਣੇ ਹਨ ਜਾਂ ਪਿੱਛੋਂ ਤੂੰ ਕਹਿ ਦੇਵੀਂ ਪਹਿਲਾਂ ਫਿਰ ਦੇਖੀ ਜਾਵੇਗੀ ਅੱਠਵਾਂ ਦਿਨ ਆਇਆ ਮੌਤ ਆਈ ਜਮਦੂਤ ਆਏ ਅਤੇ ਉਸ ਸ਼ਾਹੂਕਰ ਨੂੰ ਲੈ ਕੇ ਗਏ ਧਰਮਰਾਜ ਦੇ ਦਰਬਾਰ ਵਿੱਚ ਪੇਸ਼ ਹੋਇਆ ਚਿੱਤਰਗੁਪਤ ਨੇ ਕਰਮਾਂ ਦੀ ਗਿਣਤੀ ਦਿਖਾਈ ਕਾਲੀ ਸੂਚੀ ਸਿਰਫ ਇੱਕ ਚਮਤਕਾਰ ਰੇਖ ਇੱਕ ਘੰਟਾ satsang ਧਰਮਰਾਜ ਨੇ ਪੁੱਛਿਆ ਇਹ ਕੱਲਾ ਚੰਗਾ ਕਰਮ ਹੈ ਇਸ ਦਾ ਫਲ ਪਹਿਲਾਂ ਲੈਣਾ ਜਾਂ ਪਿੱਛੋਂ ਸ਼ਾਹੂ ਕਾਰਨ ਨਿਮਰਤਾ ਨਾਲ ਅਰਜ਼ ਕੀਤੀ ਮੈਨੂੰ ਇਹ ਫਲ ਹੁਣੇ ਦੇਵੋ ਅਤੇ ਕਿਰਪਾ ਕਰਕੇ ਮੈਨੂੰ ਉਸ ਪ੍ਰਮਾਤਮਾ ਦੇ ਦਰਸ਼ਨ ਕਰਾਓ ਪੂਰਨ ਸੰਤ ਬ੍ਰह्मज्ञानी ਸਰੀਰਕ ਚੋਲੇ ਵਿੱਚ ਹੁੰਦੇ ਹੋਏ ਵੀ ਅੰਦਰੋਂ ਪ੍ਰਮਾਤਮਾ ਨਾਲ ਜੁੜੇ ਹੁੰਦੇ ਹਨ ਉਹਨਾਂ ਦੀ ਸੁਰਤ ਸሙੱਚੇ ਬ੍ਰਹਿਮੰਡ ਤੱਕ ਪਹੁੰਚ ਕਰ ਸਕਦੀ ਹੈ। ਜੰਮਦੂਤ ਉਸ ਨੂੰ ਲੈ ਗਏ ਜਿੱਥੇ ਮਹਾਤਮਾ ਪ੍ਰਭੂ ਦਾ ਸਿਮਰਨ ਕਰ ਰਹੇ ਸਨ। ਜਦ ਉਸੇ ਥਾਂ ਸ਼ਾਹੂ ਕਰ ਪੁੱਜਿਆ। ਮਹਾਤਮਾ ਨੇ ਅੱਖਾਂ ਖੋਲ੍ਹ ਕੇ ਆਖਿਆ, "ਤੂੰ ਆ ਗਿਆ?" ਉਸਨੇ ਅਰਦਾਸੀ ਅੰਦਾਜ਼ ਵਿੱਚ ਆਖਿਆ, "ਜੇ ਤੁਸੀਂ ਕਿਹਾ ਸੀ ਤੇ ਆਪ ਦੀ ਬਖਸ਼ਿਸ਼ ਨਾਲ ਆ ਗਿਆ ਹਾਂ।" ਪਰ ਜੰਮਦੂਤ ਬਾਹਰ ਖੜੇ ਨੇ ਮਹਾਤਮਾ ਨੇ ਮਿੱਠੀ ਹਾਸੀ ਨਾਲ ਕਿਹਾ ਸਿਮਰਨ ਵਾਲੀ ਥਾਂ ਉੱਥੇ ਜਮਦੂਤ ਨਹੀਂ ਆ ਸਕਦੇ ਇੱਥੇ ਮਾਲਕ ਦਾ ਨਾਮ ਵੱਜ ਰਿਹਾ ਹੈ ਤੂੰ ਬੈਠਾ ਰਹਿ ਜਮਦੂਤ ਵਾਰ-ਵਾਰ ਬੁਲਾਉਣ ਲੱਗੇ ਪਰ ਸਾਹੂ ਘਰ ਨਹੀਂ ਗਿਆ ਸਾਧੂ ਨੇ ਆਖਿਆ ਤੂੰ ਚੁੱਪ ਕਰਕੇ ਬੈਠਾ ਰਹਿ ਹੁਣ ਤੈਨੂੰ ਕੋਈ ਛੂ ਨਹੀਂ ਸਕਦਾ ਜਮਦੂਤ ਹਾਰ ਗਏ ਧਰਮਰਾਜ ਕੋਲ ਵਾਪਸ ਆ ਜਾ ਕੇ ਆਖਣ ਲੱਗੇ ਉਹ ਹੁਣ ਵਾਪਸ ਨਹੀਂ ਆਉਂਦਾ। ਨਾ ਅਸੀਂ ਅੰਦਰ ਜਾ ਸਕਦੇ ਹਾਂ। ਧਰਮਰਾਜ ਨੇ ਉੱਤਰ ਦਿੱਤਾ, "ਉੱਥੇ ਨਾ ਤੁਸੀਂ ਜਾ ਸਕਦੇ ਹੋ ਨਾ ਮੈਂ। ਉਸ ਥਾਂ ਰੱਬ ਦੀ ਹੈ। ਤੂੰ ਉਹਦਾ ਖਿਹੜਾ ਛੱਡ ਦੇ। ਇੱਕ ਘੰਟਾ ਜੋ satsang ਵਿੱਚ ਲੰਘਦਾ ਹੈ, ਉਹ ਸਦੀਆਂ ਦੀ ਕਮੀ ਪੂਰੀ ਕਰ ਸਕਦਾ ਹੈ। ਪ੍ਰਭੂ ਦੇ ਨਾਮ ਦੀ ਥਾਂ ਐਸੀ ਹੁੰਦੀ ਹੈ, ਜਿੱਥੇ ਨਾ ਮੌਤ ਆਉਂਦੀ ਹੈ, ਨਾ ਜੰਮ ਦੂਤ।" ਇਸਾ ਕਿ ਸਾਨੂੰ ਯਾਦ ਦਿਵਾਉਂਦੀ ਹੈ ਕਿ ਭਾਵੇਂ ਅਸੀਂ ਸਾਰੀ ਉਮਰ ਭਟਕਦੇ ਫਿਰਦੇ ਹਾਂ ਪਰ ਇੱਕ ਸੱਚਾ ਸਾਧੂ ਸੰਗ ਇੱਕ ਘੜੀ ਨਾਮ ਸਾਡਾ ਬਹੁਤ ਕੁਝ ਬਦਲ ਸਕਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ